ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ ਭਾਗ ਗਿਆਰਾਂ 'ਚ ਗੱਲ ਕਰਨ ਜਾ ਰਹੇ ਹਾਂ। ਜਸਵੰਤ ਸਿੰਘ ਜੀ ਦੀਆਂ ਲਿਖਤਾਂ ਤੇ ਉਹਨਾਂ ਨਾਲ ਸੰਬੰਧਿਤ ਅਖ਼ਬਾਰ ਦੀਆਂ ਰਿਪੋਰਟਾਂ ਤੇ ਕਤਾਰਾਂ ਤੋਂ ਉਹਨਾਂ ਦੀ ਸਮੁੱਚੀ ਸੋਚ ਤੇ ਸ਼ਖਸੀਅਤ ਦਾ ਸਹੀ ਅਨੁਮਾਨ ਲਾਉਣਾ ਸੰਭਵ ਨਹੀਂ ਸੀ। ਇਸ ਦੇ ਵਾਸਤੇ ਉਹਨਾਂ ਨੂੰ ਲੰਮਾ ਸਮਾਂ ਕੰਮ ਕਰਦੇ ਰਹੇ ਤੇ ਉਹਨਾਂ ਦੇ ਸਾਥੀਆਂ ਨੂੰ ਮਿਲਣਾ ਤੇ ਉਹਨਾਂ ਦੇ ਜਸਵੰਤ ਸਿੰਘ ਦੀਆਂ ਸ਼ਖਸੀਅਤਾਂ ਤੇ ਉਹਨਾਂ ਦੇ ਕਾਰਜਾਂ ਬਾਰੇ ਭਰਵੀਂ ਜਾਣਕਾਰੀ ਲੈਣੀ ਜ਼ਰੂਰੀ ਸੀ। ਪਰ ਬਦਕਿਸਮਤੀ ਨਾਲ ਉਹਨਾਂ ਦੇ ਸਮੇਂ ਦੌਰਾਨ ਕਰੋਨਾ ਵਾਇਰਸ ਦਾ ਚੱਕਰ ਪੈ ਗਿਆ। ਸਖਤੀ ਨਾਲ ਲਾਗੂ ਕੀਤੇ ਗਏ ਲਾਕਡਾਊਨ ਕਰਕੇ ਆਉਣਾ ਜਾਣਾ ਸੰਭਵ ਹੋ ਗਿਆ। ਇਸ ਵਜ੍ਹਾ ਕਰਕੇ ਜਸਵੰਤ ਸਿੰਘ ਦੇ ਸਾਥੀਆਂ ਨਾਲ ਜਿਸਮਾਨੀ ਮੁਲਾਕਾਤ ਦੀ ਥਾਂ ਫੋਨਾਂ ਤੇ ਬਿਜਲੀ ਸਾਧਨਾਂ, ਈਮੇਲ, WhatsApp ਵਗੈਰਾ ਦੇ ਜ਼ਰੀਏ ਹੀ ਰਾਬਤਾ ਬਣ ਸਕਿਆ। ਪਰ ਇਸ ਮਾਮਲੇ ਵਿੱਚ ਅਮਰਜੀਤ ਸਿੰਘ ਜੀ ਨੇ ਮੇਰੀ ਲਗਾਤਾਰ ਪੂਰੀ ਮਦਦ ਕੀਤੀ ਤੇ ਉਹਨਾਂ ਨੇ ਮੈਨੂੰ ਸਾਰਿਆਂ ਦੇ ਫੋਨ ਨੰਬਰ ਤੇ ਸਾਰਿਆਂ ਨੂੰ ਆਪਣੇ ਸੁਨੇਹੇ ਭੇਜ ਕੇ ਮੇਰੇ ਨਾਲ ਸੰਪਰਕ ਕਰਨ ਲਈ ਪ੍ਰੇਰਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।